ਸੋ ਗੱਲ ਕਰਦੇ ਹਾਂ ਹੁਣ ਕੌਮਾਂਤਰੀ ਖਬਰ ਦੀ। ਦਰਅਸਲ ਈਰਾਨ ਦੇ ਰਾਸ਼ਟਰਪਤੀ ਦੀ ਇੱਕ ਹੈਲੀਕਾਪਟਰ Crash ਘਟਨਾ ਦੇ ਵਿੱਚ ਜਿਹੜੀ ਆ ਮੌਤ ਹੋ ਚੁੱਕੀ ਹੈ। ਹੈਲੀਕਾਪਟਰ Crash ਦੇ ਵਿੱਚ ਈਰਾਨ ਦੇ ਰਾਸ਼ਟਰਪਤੀ ਦੀ ਮੌਤ ਹੋਈ ਹੈ। ਵਿਦੇਸ਼ ਮੰਤਰੀ ਹੁਸੈਨ ਆਮਿਰ ਦੀ ਜਾਨ ਵੀ ਇਸ ਹਾਦਸੇ ਦੇ ਵਿੱਚ ਗਈ ਹੈ। ਰਾਸ਼ਟਰਪਤੀ ਤੇ ਵਿਦੇਸ਼ ਮੰਤਰੀ ਸਮੇਤ 9 ਲੋਕਾਂ ਦੀ ਮੌਤ ਹੋਈ ਹੈ। ਦੱਸ ਦਈਏ ਕਿ ਕੱਲ ਹੋਇਆ ਰਾਸ਼ਟਰਪਤੀ ਇਬਰਾਹਿਮ ਦੇ ਹੈਲੀਕਾਪਟਰ ਦਾ Crash ਔਰ ਹਾਦਸੇ ਦੇ ਵਿੱਚ ਹੈਲੀਕਾਪਟਰ ਪੂਰੀ ਤਰ੍ਹਾਂ ਦੇ ਨਾਲ ਤਬਾਹ ਹੋ ਚੁੱਕਿਆ। ਅਜ਼ਰਬਾਈਜਾਨ ਤੋਂ ਪਰਤਦੇ ਸਮੇਂ ਇਹ ਪੂਰਾ ਹਾਦਸਾ ਵਾਪਰਿਆ। ਖਰਾਬ ਮੌਸਮ ਜਿਹੜਾ ਇਸ ਦਾ ਜੋ ਹਾਦਸੇ ਦਾ ਕਾਰਨ ਹੈ ਦੱਸਿਆ ਜਾ ਰਿਹਾ। ਕਾਫਲੇ ਦੇ ਵਿੱਚ 3 ਹੈਲੀਕਾਪਟਰ ਸੀ ਔਰ 2 ਸੁਰੱਖਿਅਤ ਵਾਪਸ ਪਰਤੇ ਨੇ। ਸੋ ਇਸ ਵੇਲੇ ਦੀ ਵੱਡੀ ਤੇ ਅਹਿਮ ਖਬਰ, ਕੌਮਾਂਤਰੀ ਖਬਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਈਰਾਨ ਦੇ ਰਾਸ਼ਟਰਪਤੀ, ਜਦੋਂ ਈਰਾਨ ਦੇ ਰਾਸ਼ਟਰਪਤੀ ਦਾ ਜ਼ਿਕਰ ਹੋ ਰਿਹਾ ਤਾਂ ਮੈਂ ਦੱਸਣਾ ਚਾਹੂੰਗਾ ਕਿ ਜੋ ਈਰਾਨ ਦੀ ਲੀਡਰਸ਼ਿਪ ਹੈ ਉਸ ਦੇ ਵਿੱਚ ਸੈਕਿੰਡ ਨੰਬਰ ਤੇ ਪੋਜੀਸ਼ਨ ਦੇ ਉੱਪਰ ਈਰਾਨ ਦੇ ਰਾਸ਼ਟਰਪਤੀ ਹੁੰਦੇ ਆ ਔਰ ਤਾਂ ਉਹਨਾਂ ਦੇ ਜੋ ਕਿ ਜਿਹੜੇ ਕਿ ਚੁਣੇ ਜਾਂਦੇ ਨੇ, ਮੁਲਕ ਦੇ ਵਿੱਚ ਚੁਣੇ ਜਾਂਦੇ ਨੇ, ਤਾਂ ਰਾਸ਼ਟਰਪਤੀ ਦਾ ਹੈਲੀਕਾਪਟਰ Crash ਹੋਇਆ ਹੈ। ਬਹੁਤ ਇੱਕ ਵੱਡੀ ਦੁਰਘਟਨਾ ਜ਼ਰੂਰ ਹੈ ਔਰ ਮੌਸਮ ਇੱਕ ਵਜ੍ਹਾ ਜਿਹੜੀ ਹੈ ਦੱਸੀ ਜਾ ਰਹੀ ਹੈ। ਸੋ ਹਾਲਾਂਕਿ ਹੈੱਡ ਆਫ the state ਜਿਹੜੇ ਨੇ ਉਹ ਅਯੋਤੁੱਲਾ ਅਲ ਖਮੇਨੀ ਨੇ, ਪਰ ਇਸ ਵੇਲੇ ਮੇਰੇ ਨਾਲ ਜੋ ਚੈਨਲ ਦੇ ਚੀਫ ਐਡੀਟਰ ਜਗਦੀਪ ਸਿੰਘ ਸੰਧੂ ਜਿਹੜੇ ਫੋਨ ਲਾਈਨ ਦੇ ਉੱਪਰ ਜੁੜੇ ਹੋਏ ਨੇ। ਜਗਦੀਪ ਜੀ, ਬੇਹੱਦ ਜਿਹੜੀ ਹੈ ਮੰਦਭਾਗੀ ਦੁਰਘਟਨਾ ਈਰਾਨ ਤੋਂ ਸਾਹਮਣੇ ਆਈ ਹੈ, ਜਿੱਥੇ ਜੋ ਈਰਾਨ ਦੀ ਆਪਾਂ ਰਾਜਨੀਤੀ ਦੀ ਗੱਲ ਕਰੀਏ ਤਾਂ ਸੈਕਿੰਡ ਨੰਬਰ ਤੇ ਜਿਹੜੇ ਰਾਸ਼ਟਰਪਤੀ ਨੇ ਪੋਜੀਸ਼ਨ ਦੇ ਉੱਪਰ ਹੁੰਦੇ ਨੇ, ਤਾਂ ਉਹਨਾਂ ਦਾ ਹੈਲੀਕਾਪਟਰ Crash ਦੇ ਵਿੱਚ ਮੌਤ ਹੋ ਚੁੱਕੀ ਹੈ।
ਜੀ ਬਲਦੀਪ, ਜਿਹੜੇ ਪ੍ਰੈਜ਼ੀਡੈਂਟ ਸੀ ਇਬਰਾਹਿਮ ਰਿਆਜ਼ੀ, ਉਹਨਾਂ ਦੀ ਚੌਪਰ Crash 'ਚ ਮੌਤ ਹੋ ਚੁੱਕੀ ਹੈ। ਪਿਛਲੇ 2 ਦਿਨ ਤੋਂ ਉਹਨਾਂ ਦਾ ਜਿਹੜਾ ਚੌਪਰ ਸੀਗਾ ਉਹ ਲਾਪਤਾ ਸੀ ਔਰ 60 ਰੈਸਕਿਊ ਟੀਮਸ ਜਿਹੜੀਆਂ ਨੇ ਉਸ ਵਿੱਚ ਲਗਾਈਆਂ ਗਈਆਂ ਸੀ ਉਹਨਾਂ ਨੂੰ ਟ੍ਰੇਸ ਕਰਨ ਲਈ। ਲੇਕਿਨ ਹੁਣ ਜੋ ਖਬਰ ਆ ਰਹੀ ਹੈ, ਜਿਹੜੀ ਉੱਥੋਂ ਦੀ ਰੈੱਡ ਕ੍ਰੈਸੈਂਟ ਟੀਮ ਹੈ, ਉਹਨਾਂ ਨੇ ਡਰੋਨ ਦੇ ਜ਼ਰੀਏ ਉੱਥੋਂ ਦਾ ਰੈਕੇਜ ਜਿਹੜਾ ਉਹਨਾਂ ਨੂੰ ਮਿਲਿਆ ਔਰ ਉਸ 'ਚ ਜਿਹੜੀ ਈਰਾਨ ਦੀ ਸਟੇਟ ਮੀਡੀਆ ਨਿਊਜ਼ ਏਜੰਸੀ ਇਰਨਾ ਹੈ, ਉਹਨੇ ਕਨਫਰਮ ਕੀਤਾ ਹੈ ਕਿ ਜਿਹੜੇ ਪ੍ਰੈਜ਼ੀਡੈਂਟ ਰਿਆਸੀ ਜਿਹੜੇ ਹੈ ਉਹਨਾਂ ਦੀ ਮੌਤ ਹੋ ਚੁੱਕੀ ਹੈ ਔਰ ਉਸ ਤੋਂ ਇਲਾਵਾ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਵਿਦੇਸ਼ ਮੰਤਰੀ ਸੀ ਉਹਨਾਂ ਦੀ ਵੀ ਇਸ ਹਾਦਸੇ 'ਚ ਮੌਤ ਹੋ ਚੁੱਕੀ ਹੈ। ਇਹ ਜਿਹੜਾ ਐਕਸੀਡੈਂਟ ਉਸ ਵੇਲੇ ਹੋਇਆ ਜਦੋਂ ਇਜ਼ਰਾਈਲ ਔਰ ਜਿਹੜੀ ਈਰਾਨ ਹੈ ਉਹਨਾਂ ਦੀ ਬਹੁਤ ਜ਼ਿਆਦਾ ਟੈਨਸ਼ਨ ਚੱਲ ਰਹੀ ਹੈ ਔਰ ਇਹੋ ਜਿਹੀਆਂ ਕਿਆਸਰਾਈਆਂ ਚੱਲ ਰਹੀਆਂ ਸੀ ਕਿ ਕਿਤੇ ਇਸ ਵਿੱਚ ਕੋਈ ਇਜ਼ਰਾਈਲ ਦਾ ਹੱਥ ਨਾ ਹੋਵੇ। ਲੇਕਿਨ ਫਿਲਹਾਲ ਜਿਹੜਾ ਕਿਹਾ ਜਾ ਰਿਹਾ ਕਿ ਮੌਸਮ ਖਰਾਬ ਹੋਣ ਕਾਰਨ ਜਿਹੜਾ ਫੌਗ ਬਹੁਤ ਜ਼ਿਆਦਾ ਸੀ ਔਰ ਉਸ ਕਾਰਨ ਪਹਾੜਾਂ ਦੇ ਨਾਲ ਇਹ ਹੈਲੀਕਾਪਟਰ ਟਕਰਾ ਗਿਆ। ਹਾਲਾਂਕਿ ਪ੍ਰੈਜ਼ੀਡੈਂਟ ਦੇ ਕਾਫਲੇ ਵਿੱਚ 3 ਹੈਲੀਕਾਪਟਰ ਸੀਗੇ ਔਰ 3 ਹੈਲੀਕਾਪਟਰ ਜਿਹੜੇ ਆ ਉਹਨਾਂ ਵਿੱਚ 2 ਹੈਲੀਕਾਪਟਰ ਸਹੀ ਸਲਾਮਤ ਵਾਪਸ ਪਹੁੰਚ ਗਏ ਸੀ। ਤਬਰੇਜ਼ ਸਿਟੀ ਸੀ, ਉੱਥੇ ਉਹਨਾਂ ਨੇ ਲੈਂਡ ਕਰਨਾ ਸੀ, ਲੇਕਿਨ ਜਿਸ ਹੈਲੀਕਾਪਟਰ 'ਚ ਪ੍ਰੈਜ਼ੀਡੈਂਟ ਰਿਆਜ਼ੀ ਸੀ ਉਹ ਜਿਹੜਾ ਉਹ Crash ਹੋ ਗਿਆ। ਹਾਲਾਂਕਿ ਬਹੁਤ ਸਾਰੇ ਦਾਅਵੇ ਕੀਤੇ ਜਾ ਰਹੇ ਹੈ। ਜਿਹੜਾ ਪ੍ਰੈਜ਼ੀਡੈਂਟ ਰਿਆਜ਼ੀ ਹੈ ਉਹ ਅਜ਼ਰਬਾਈਜਾਨ ਦੇ ਜਿਹੜੇ ਪ੍ਰੈਜ਼ੀਡੈਂਟ ਹੈ ਇਲਹਾਮ ਅਲੀਵ, ਉਹਨਾਂ ਦੇ ਨਾਲ ਇੱਕ ਡੈਮ ਦਾ ਉਦਘਾਟਨ ਕਰਨ ਤੋਂ ਬਾਅਦ ਵਾਪਸ ਆ ਰਹੇ ਸੀ ਔਰ ਸ਼ੁਰੂਆਤ ਵਿੱਚ ਕਿਹਾ ਜਾ ਰਿਹਾ ਸੀ ਕਿ 30 ਮਿੰਟ ਦੇ ਜਦੋਂ ਟੇਕ ਆਫ ਕੀਤਾ ਹੈਲੀਕਾਪਟਰ ਨੇ, 30 ਮਿੰਟ ਦੇ ਵਿੱਚ ਵਿੱਚ ਉਹਦਾ ਸੰਪਰਕ ਜਿਹੜਾ ਉਹ ਟੁੱਟ ਗਿਆ ਔਰ ਉਸ ਤੋਂ ਬਾਅਦ ਅੰਦਾਜ਼ਾ ਲਗਾਇਆ ਜਾ ਰਿਹਾ ਸੀ ਕਿ ਸ਼ਾਇਦ ਉਹ ਹਾਰਡ ਲੈਂਡਿੰਗ ਹੋਈ ਹੈ, ਲੇਕਿਨ ਸ਼ਾਇਦ ਇਹ ਲੋਕ ਬਚੇ ਹੋਣਗੇ, ਕਿਉਂਕਿ ਇਹ ਵੀ ਦਾਅਵਾ ਕੀਤਾ ਜਾ ਰਿਹਾ ਸੀ, ਜਿਹੜੀਆਂ ਇਨੀਸ਼ੀਅਲ ਰਿਪੋਰਟ ਸੀਗੀਆਂ ਇਰਨਾ ਏਜੰਸੀ ਦੀਆਂ, ਕਿ ਜਿਹੜੇ ਉੱਥੋਂ ਦੇ ਐਗਜ਼ੈਕਟਿਵ ਅਫੇਅਰਸ ਮਿਨਿਸਟਰ ਨੇ ਮੋਹਸਿਨ ਮਨਸੂਰੀ, ਉਹਨਾਂ ਦਾ ਦਾਅਵਾ ਸੀ ਕਿ ਪ੍ਰੈਜ਼ੀਡੈਂਟ ਰਿਆਸੀ ਨਾਲ ਫੋਨ ਤੇ ਗੱਲਬਾਤ ਹੋਈ ਹੈ ਔਰ ਉਹ ਠੀਕ ਨੇ, ਲੇਕਿਨ 2 ਦਿਨ ਤੋਂ ਬਾਅਦ ਕੋਈ ਖਬਰ ਨਹੀਂ ਸੀ ਮਿਲ ਰਹੀ। ਔਰ ਹੁਣ ਜਿਹੜਾ ਉਹਨਾਂ ਨੇ ਕਨਫਰਮ ਕੀਤਾ ਇਰਨਾ ਨੇ ਕਿ ਉਹਨਾਂ ਦੀ ਇਸ ਹਾਦਸੇ 'ਚ ਮੌਤ ਹੋ ਚੁੱਕੀ ਹੈ। ਪ੍ਰੈਜ਼ੀਡੈਂਟ ਰਿਆਸੀ ਦੀ ਉਮਰ ਕਰੀਬ 23 ਸਾਲ ਸੀ ਔਰ ਜਿਹੜੇ ਉੱਥੋਂ ਦੇ ਲੀਡਰ ਹੈ, ਜਿਹੜੇ ਸੁਪਰੀਮ ਲੀਡਰ ਈਰਾਨ ਦੇ, ਕਿਉਂਕਿ ਜਿਹੜਾ ਰਿਲੀਜੀਅਸ ਲੀਡਰ ਨੇ, ਸੁਪਰੀਮ ਲੀਡਰ, ਉਹ ਆਇਤੁੱਲਾ ਖਮਾਨੀ, ਉਹਨਾਂ ਨੇ ਕਿਹਾ ਹੈ ਕਿ ਜਿਹੜੇ ਈਰਾਨ ਦੇ ਲੋਕ ਹੈ ਉਹ ਸ਼ਾਂਤੀ ਬਣਾ ਕੇ ਰੱਖਣ ਔਰ ਉਹਨਾਂ ਨੇ ਕਿਹਾ ਕਿ ਕੋਈ ਵੀ ਜਿਹੜਾ ਦੇਸ਼ ਦੀ ਜਿਹੜੀ ਗਵਰਨੈਂਸ ਹੈ ਉਸ ਵਿੱਚ ਕਿਸੇ ਤਰ੍ਹਾਂ ਦੀ ਕਮੀ ਜਿਹੜੀ ਉਹ ਨਹੀਂ ਆਉਣ ਦਿੱਤੀ ਜਾਏਗੀ। ਸੋ 60 ਰੈਸਕਿਊ ਟੀਮਸ ਉੱਥੇ ਗਈਆਂ ਹੋਈਆਂ ਸੀ ਉਸ ਸਪੌਟ ਤੇ ਔਰ ਉਹਨਾਂ ਨੂੰ ਧੂੰਆਂ ਔਰ ਕੁਝ ਡੀਜ਼ਲ ਦੀ ਸਮੈਲ ਜਿਹੜੀ ਹੈ, ਐਵੀਏਸ਼ਨ ਫਿਊਲ ਜਿਹੜਾ, ਉਹਦੀ ਸਮੈਲ ਆਈ। ਉਸ ਤੋਂ ਬਾਅਦ ਉਹਨਾਂ ਨੇ ਉਸ ਏਰੀਆ ਦਾ ਦੌਰਾ ਕੀਤਾ ਔਰ ਉਹਨਾਂ ਨੇ ਕਨਫਰਮ ਕੀਤਾ ਕਿ ਕੋਈ ਵੀ ਜਿਹੜਾ ਉਸ ਹੈਲੀਕਾਪਟਰ ਮੌਜੂਦ ਲੋਕ ਸੀ ਉਹਨਾਂ ਵਿੱਚੋਂ ਕੋਈ ਵੀ ਜਿਹੜਾ ਸ਼ਖਸ ਹੈ ਉਹ ਜ਼ਿੰਦਾ ਨਹੀਂ ਹੈ। ਹਾਲਾਂਕਿ ਇੰਟਰਨੈਸ਼ਨਲ ਕਮਿਊਨਿਟੀ ਜਿਹੜੀ ਹੈ ਉਹਨਾਂ ਨੇ ਮਦਦ ਦੀ ਜਿਹੜੀ ਹੈ ਉਹ ਪੇਸ਼ਕਸ਼ ਕੀਤੀ ਸੀ। ਇਰਾਕ, ਕੁਵੈਤ, ਕਤਰ, ਸਾਊਦੀ ਅਰੇਬੀਆ ਔਰ ਯੂਰਪੀਅਨ ਯੂਨੀਅਨ ਦੇ ਦੇਸ਼ਾਂ ਨੇ ਸਪੋਰਟ ਵੀ ਆਫਰ ਕੀਤਾ ਸੀ, ਲੇਕਿਨ ਈਰਾਨ ਦਾ ਜਿਹੜਾ ਕਰੂ ਹੈ ਉਹ ਮਲਬੇ ਲਾਗੇ ਪਹੁੰਚ ਚੁੱਕਿਆ ਔਰ ਪ੍ਰੈਜ਼ੀਡੈਂਟ ਰੈਸੀ ਜਿਹੜੇ ਆ ਉਹਨਾਂ ਦੀ ਮੌਤ ਹੋ ਚੁੱਕੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਇਸ ਤੇ ਦੁੱਖ ਦਾ ਜਿਹੜਾ ਪ੍ਰਗਟਾਵਾ ਕੀਤਾ ਹੈ। ਬਲਦੀਪ।
ਚੀਜ਼ ਇਹ ਵੀ ਹੈ ਕਿ ਜਿਸ ਹੈਲੀਕਾਪਟਰ ਜਿਹੜਾ Crash ਹੋਇਆ ਉਹ US made ਬੈਲ 212 ਹੈਲੀਕਾਪਟਰ, 212 ਬੈਲ, ਕਿੰਨਾ ਕੁ ਸੇਫ ਇਸ ਨੂੰ ਮੰਨਿਆ ਜਾ ਸਕਦਾ ਹੈ, ਪਹਿਲੀ ਗੱਲ। ਔਰ ਦੂਜਾ ਇਹ ਕਿ ਕਾਸਿਮ ਸੁਲੇਮਾਨੀ, ਜੋ ਕਿ ਈਰਾਨ ਦੇ ਫੌਜ ਦੇ ਕਮਾਂਡਰ, 2020 ਦੇ ਵਿੱਚ ਉਹਨਾਂ ਦੀ ਵੀ US ਦੇ ਡਰੋਨ ਸਟ੍ਰਾਈਕ ਦੇ ਵਿੱਚ ਜਿਹੜੀ ਹੈ ਜਾਨ ਗਈ ਸੀ, ਤਾਂ ਕੀ ਉਸ ਐਂਗਲ ਤੋਂ ਵੀ ਇਸ ਹਾਦਸੇ ਨੂੰ ਦੇਖਿਆ ਜਾ ਰਿਹਾ ਜਾਂ ਸਿਰਫ ਇੱਕ ਇਹ ਮੌਸਮ ਦੇ ਪੱਖ ਤੋਂ ਹੀ ਇਸ ਨੂੰ ਜਿਹੜਾ ਇਨਵੈਸਟੀਗੇਟ ਕੀਤਾ ਜਾਏਗਾ?
ਬਲਦੀਪ, ਸ਼ੁਰੂਆਤੀ ਜਾਂਚ 'ਚ ਇਹੋ ਸਾਹਮਣੇ ਆ ਰਿਹਾ ਕਿ ਸ਼ਾਇਦ ਮੌਸਮ ਖਰਾਬ ਹੋਣ ਕਾਰਨ ਜਿਹੜਾ ਇਹ ਚੌਪਰ ਹੈ ਉਹ Crash ਹੋਇਆ। ਤੁਸੀਂ ਇੱਕ ਗੱਲ ਸਮਝਾਣੀ ਚਾਹਾਂਗਾ ਕਿ 3 ਹੈਲੀਕਾਪਟਰ ਦਾ ਕਾਫਲਾ ਜਿਹੜਾ ਹੈ ਉਹ ਡੈਮ ਦਾ ਉਦਘਾਟਨ ਕਰਨ ਤੋਂ ਬਾਅਦ ਉਹਨੇ ਟੇਕ ਆਫ ਕੀਤਾ ਸੀ। ਈਰਾਨ ਦੀ ਤਬਰੇਜ਼ ਜਿਹੜਾ ਸ਼ਹਿਰ ਸੀ ਉੱਥੇ ਜਾਣ ਦੀ ਕੋਸ਼ਿਸ਼ ਹੋ ਰਹੀ ਸੀ ਔਰ ਇਸ ਦੌਰਾਨ ਇੱਕ ਹੈਲੀਕਾਪਟਰ Crash ਹੋਇਆ। ਅਗਰ ਕੋਈ ਇਸ ਵਿੱਚ ਕੋਈ ਡਰੋਨ ਜਾਂ ਮਿਜ਼ਾਈਲ ਹਮਲਾ ਹੁੰਦਾ ਤੇ ਸ਼ਾਇਦ ਤਿੰਨਾਂ ਹੈਲੀਕਾਪਟਰਾਂ ਨੂੰ ਨੁਕਸਾਨ ਪਹੁੰਚਾਇਆ ਜਾਂਦਾ, ਲੇਕਿਨ ਇਹ ਵੀ ਇੱਕ ਸੱਚਾਈ ਹੈ ਕਿ ਬਹੁਤ ਘੱਟ ਚਾਂਸਸ ਹੁੰਦੇ ਆ ਕਿ ਪਤਾ ਚੱਲੇ ਕਿ ਪ੍ਰੈਜ਼ੀਡੈਂਟ ਕਿਸ ਜਹਾਜ਼ ਦੇ ਵਿੱਚ, ਹੈਲੀਕਾਪਟਰ ਦੇ ਵਿੱਚ ਸਵਾਰ ਹੋਣਗੇ, ਕਿਉਂਕਿ ਸਿਕਿਉਰਿਟੀ ਪ੍ਰੋਟੋਕਾਲ ਦੇ ਹਿਸਾਬ ਨਾਲ 3 ਹੈਲੀਕਾਪਟਰ ਜਿਹੜੇ ਆ ਉਹ ਇੱਕੋ ਤਰ੍ਹਾਂ ਦੇ, ਜਿਹੜੇ ਬੈਲ ਤੁਸੀਂ ਦੱਸ ਰਹੇ ਹੋ ਉਸੇ ਕੰਪਨੀ ਦੇ ਹੈਲੀਕਾਪਟਰ, ਇੱਕੋ ਸ਼ੇਪ ਉਹਨਾਂ ਦੀ ਹੁੰਦੀ ਹੈ ਔਰ ਸਾਰੇ ਸੇਮ ਹੁੰਦੇ ਆ। ਸੋ ਬਹੁਤ ਘੱਟ ਜਿਹੜਾ ਚਾਂਸਸ ਨੇ ਕਿ ਕੀ ਇਹ 'ਚ ਫਾਊਲ ਪਲੇ ਹੋ ਸਕਦਾ। ਲੇਕਿਨ ਜਿਸ ਤਰ੍ਹਾਂ ਇਜ਼ਰਾਈਲੀ ਔਰ ਇਰਾਨੀਅਨ ਦੀ ਲਗਾਤਾਰ ਜਿਹੜੀ ਪਿਛਲੇ ਇੱਕ ਮਹੀਨੇ ਤੋਂ ਉਹਨਾਂ 'ਚ ਟੈਨਸ਼ਨ ਬਹੁਤ ਜ਼ਿਆਦਾ, ਇਜ਼ਰਾਈਲ ਨੇ ਹਜ਼ਾਰਾਂ ਰਾਕੇਟ ਜਿਹੜੇ ਸੀ ਈਰਾਨ ਵੱਲੋਂ ਛੱਡੇ ਗਏ ਸੀ ਉਹਨੂੰ ਆਇਰਨ ਡੋਮ ਦੇ ਜ਼ਰੀਏ ਨਸ਼ਟ ਕੀਤਾ ਸੀ ਔਰ ਦੋਨਾਂ ਦੇਸ਼ਾਂ ਦੇ ਵਿੱਚ ਉਦੋਂ ਤੋਂ ਤਲਖੀਆਂ ਸੀ। ਲੇਕਿਨ ਫਿਲਹਾਲ ਜਿਹੜਾ ਹੈ ਇਹੋ ਹੀ ਕਿਹਾ ਜਾ ਰਿਹਾ ਕਿ ਸ਼ਾਇਦ ਇਹ ਮੌਸਮ ਦੇ ਕਰਕੇ ਹਾਦਸਾ ਹੋਇਆ, ਲੇਕਿਨ ਹੁਣ ਇਹ ਹਾਦਸਾ ਕੀ ਕੋਈ ਇਹਦੇ ਪਿੱਛੇ ਅਟੈਕ ਸੀ ਜਾਂ ਕੀ ਸੀਗਾ, ਇਹ ਤੇ ਸਮਾਂ ਦੱਸੇਗਾ ਜਿਹੜੀ ਉਹ ਦੱਸੇਗੀ। ਲੇਕਿਨ ਇੱਕ ਬੜੀ ਹੈਰਾਨੀ ਦੀ ਗੱਲ ਹੈ ਕਿ ਜਿਹੜਾ ਕਿਹਾ ਜਾ ਰਿਹਾ ਸੀ ਕਿ ਜਿਹੜੀ ਪ੍ਰੈਜ਼ੀਡੈਂਟ ਦੀ Crash ਹੋਣ ਤੋਂ ਬਾਅਦ ਗੱਲ ਹੋਈ ਹੈ ਟੀਮ ਨਾਲ, ਉਸ ਤੋਂ ਬਾਅਦ ਜੇ ਉਹਨਾਂ ਦੀ ਮੌਤ ਹੋਈ ਹੈ, ਤੇ ਇਹ ਬਹੁਤ ਵੱਡੇ ਸਵਾਲ ਨੇ ਕਿ ਆਖਰ ਅਗਰ ਪ੍ਰੈਜ਼ੀਡੈਂਟ ਨੇ Crash ਹੋਣ ਤੋਂ ਬਾਅਦ ਉਹਨਾਂ ਨੇ ਕੋਈ ਗੱਲਬਾਤ ਕੀਤੀ ਫੋਨ ਤੇ, ਉਸ ਤੋਂ ਬਾਅਦ ਉਹਨਾਂ ਦੀ ਅਗਰ ਡੈਥ ਹੁੰਦੀ ਹੈ, ਤੇ ਫਿਰ ਇਸ ਵਿੱਚ ਬਹੁਤ ਜ਼ਿਆਦਾ ਜਿਹੜੇ ਸ਼ੱਕ ਸ਼ੁਬਾ ਜਿਹੜੇ ਆ ਉਹ ਪੈਦਾ ਹੋ ਰਹੇ। ਖੈਰ, ਉਹਨਾਂ ਦੇ ਗੱਲਬਾਤ ਹੋਈ ਨਹੀਂ ਹੋਈ, ਇਹ ਵੀ ਅੱਗੇ ਜ਼ਾਹਿਰ ਹੋ ਜਾਏਗਾ। ਲੇਕਿਨ ਜਿਸ ਤਰ੍ਹਾਂ ਇਹ ਹੈਲੀਕਾਪਟਰ Crash ਹੋਇਆ ਔਰ ਜਿਸ ਤਰ੍ਹਾਂ ਦੀ ਟੈਨਸ਼ਨ ਮਿਡਲ ਈਸਟ ਚੱਲ ਰਹੀ ਹੈ, ਉਸ ਤੋਂ ਬਾਅਦ ਕਈ ਲੋਕ ਜਿਹੜੇ ਆ ਇਸ ਨੂੰ ਇਜ਼ਰਾਈਲ ਨਾਲ ਜੋੜ ਰਹੇ ਸੀ। ਲੇਕਿਨ ਫਿਲਹਾਲ ਜਿਹੜੀ ਇਰਨਾ ਏਜੰਸੀ ਨੇ ਕਿਹਾ ਕਿ ਖਰਾਬ ਮੌਸਮ ਜਿਹੜਾ ਹੈ ਉਸ ਕਰਕੇ ਜਿਹੜਾ Crash ਹੋਇਆ ਸੀ ਪਲੇਨ, ਔਰ ਅੱਗੇ ਜਿਹੜੀ ਹੈ ਤਹਿਕੀਕਾਤ ਹੋਏਗੀ, ਜਿਹੜਾ ਹੈਲੀਕਾਪਟਰ ਦੇ ਵਿੱਚ ਜਿਹੜਾ ਬਲੈਕ ਬਾਕਸ ਹੁੰਦਾ ਹੈ ਉਸ ਦੇ ਜ਼ਰੀਏ ਪਤਾ ਲਗਾਇਆ ਜਾ ਪਾਏਗਾ ਕਿ ਆਖਿਰ ਕੀ ਵਜ੍ਹਾ ਸੀ, ਕਿ ਕਿਉਂਕਿ ਤਿੰਨ ਹੈਲੀਕਾਪਟਰ ਇੱਕੋ ਸਮੇਂ ਟੇਕ ਆਫ ਕਰਦੇ ਆ ਔਰ ਦੋ ਹੈਲੀਕਾਪਟਰ ਸਹੀ ਸਲਾਮਤ ਉੱਥੇ ਪਹੁੰਚ ਗਏ, ਲੇਕਿਨ ਜਿਹੜੇ ਇਬਰਾਹਿਮ ਰੈਸੀ ਸੀ ਉਹਨਾਂ ਦਾ ਹੈਲੀਕਾਪਟਰ ਔਰ ਜਿਹੜੇ ਉਹਨਾਂ ਦੇ ਨਾਲ ਫੋਰਨ ਮਿਨਿਸਟਰ ਜਿਹੜੇ ਸੀ ਹੁਸੈਨ ਆਮਿਰ ਅਬਦੁੱਲਾ, ਉਹਨਾਂ ਦਾ ਹੈਲੀਕਾਪਟਰ ਦੇ ਵਿੱਚ ਉਸ ਜਿਹੜਾ ਹੈ ਉਹ Crash ਹੋ ਗਿਆ। ਸੋ ਫਿਲਹਾਲ ਜਿਹੜੇ ਆ ਰੈਸਕਿਊ ਟੀਮਸ ਉੱਥੇ ਪਹੁੰਚ ਚੁੱਕੀ ਹੈ, ਲੇਕਿਨ ਉੱਥੇ ਕੋਈ ਵੀ ਸਰਵਾਈਵਰ ਜਿਹੜਾ ਉਹ ਦਿਖ ਨਹੀਂ ਰਿਹਾ। ਲੇਕਿਨ ਹੈਰਾਨੀ ਦੀ ਗੱਲ ਹੈ ਕਿ ਈਰਾਨ ਨੇ ਦਾਅਵਾ ਕੀਤਾ ਸੀ ਕਿ ਜਿਹੜੇ ਪ੍ਰੈਜ਼ੀਡੈਂਟ ਹੈ ਉਹ ਜਿਹੜੇ ਆ ਸਹੀ ਸਲਾਮਤ ਨੇ, ਉਹਨਾਂ ਦੀ ਫੋਨ ਤੇ ਗੱਲ ਹੋਈ ਹੈ। ਲੇਕਿਨ ਹੁਣ ਆਖਿਰ ਕੀ ਵਜ੍ਹਾ ਸੀ ਇਸ ਬਾਰੇ, ਕਈ ਵਾਰ ਹੁੰਦਾ ਕਿ ਜਿਹੜੇ ਪ੍ਰੋਟੋਕਾਲ ਇਹੋ ਜਿਹੇ ਹੁੰਦੇ ਆ ਕਿ ਜਦ ਤੱਕ ਅਗਲਾ ਲੀਡਰ ਡਿਕਲੇਅਰ ਨਾ ਕੀਤਾ ਜਾਵੇ ਉਦੋਂ ਤੱਕ ਜਿਹੜਾ ਸੁਪਰੀਮ ਲੀਡਰ ਹੈ ਉਹਦੇ ਬਾਰੇ ਬਹੁਤ ਸਾਰਾ ਜਿਹੜਾ ਹੈ ਉਹ ਖੁਲਾਸੇ ਨਹੀਂ ਕੀਤੇ ਜਾਂਦੇ। ਸੋ ਹੋ ਸਕਦਾ ਹੈ ਕਿ ਇੱਕ ਜ਼ਰੀਆ ਬਣਾਇਆ ਗਿਆ ਹੋਵੇ ਲੋਕਾਂ ਨੂੰ ਦੱਸਣ ਲਈ ਕਿ ਸ਼ਾਇਦ ਉਹ ਸੇਫ ਨੇ, ਲੇਕਿਨ ਈਰਾਨ ਦੇ ਵਿੱਚ ਲੋਕ ਜਿਹੜੇ ਆ ਸੜਕਾਂ ਤੇ ਉਤਰ ਸਕਦੇ ਆ, ਹਾਲਾਤ ਖਰਾਬ ਹੋ ਸਕਦੇ ਆ। ਸੋ ਇਹਨੂੰ ਦੇਖਦੇ ਹੋਏ ਜਿਹੜੇ ਸੁਪਰੀਮ ਲੀਡਰ ਖਮੇਨੀ ਹੈ ਉਹਨਾਂ ਨੇ ਕਿਹਾ ਹੈ ਕਿ ਲੋਕ ਜਿਹੜੇ ਆ ਉਹ ਸ਼ਾਂਤੀ ਬਣਾ ਕੇ ਰੱਖਣ ਔਰ ਜੋ ਵੀ ਦੇਸ਼ ਦਾ ਕੰਮਕਾਜ ਹੈ ਉਹਨੂੰ ਉਹਦੇ ਵਿੱਚ ਵਿਘਨ ਨਹੀਂ ਆਉਣ ਦਿੱਤਾ ਜਾਏਗਾ, ਉਹ ਇਸੇ ਤਰ੍ਹਾਂ ਚੱਲਦਾ ਰਹੇਗਾ। ਬਲਦੀਪ।
ਬਹੁਤ ਸ਼ੁਕਰੀਆ ਜਗਦੀਪ ਜੀ ਸਾਡੇ ਨਾਲ ਜੁੜਨ ਦੇ ਲਈ ਔਰ ਇਸ ਖਬਰ ਦੇ ਉੱਪਰ ਤਫਸੀਲ ਨਾਲ ਗੱਲਬਾਤ ਔਰ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਬੇਹੱਦ
अभी तक जो खबर आ रही है, ये अनफॉर्चुनेट एक्सीडेंट है। वो जहां से ईरान के वेस्टर्न बॉर्डर की तरफ से वापस आ रहे थे, पहाड़ी इलाका था, बारिश हो रही थी और फॉग था और रात का समय है। तो अभी तक तो जो सारे अंदाजे हैं वो ये है कि एक एक्सीडेंट है और रात भर ढूंढा जाता रहा और अभी कुछ समय पहले ही इसकी लोकेशन मिली है और जहां तक कहा जा रहा है कि कोई भी सर्वाइवर बचा नहीं है। तो अभी तक तो ऑब्वियसली पूरा एस्टीमेट जो लिया जा रहा है वो यही है कि ये एक एक्सीडेंट है जो कि वेदर कंडीशंस के कारण और वेदर कंडीशंस के साथ हो सकता है ह्यूमन एरर यानी कि पायलट का एरर कंबाइन हो गया हो, उन दोनों चीजों के चलते ये Crash हुआ है।
ਸੋ ਫਿਲਹਾਲ ਜੋ ਇਸ ਦੇ ਉੱਪਰ ਪ੍ਰਤੀਕਰਮ ਸਾਹਮਣੇ ਆ ਰਿਹਾ ਹੈ, ਕਿਉਂਕਿ ਬਹੁਤ ਵੱਡਾ ਹੈਲੀਕਾਪਟਰ Crash ਹਾਦਸਾ ਹੈ ਔਰ ਜੋ ਮੈਂ ਜ਼ਿਕਰ ਵੀ ਕਰ ਰਿਹਾ ਸੀ ਕਿ ਈਰਾਨ ਦੀ ਰਾਜਨੀਤੀ ਦੇ ਵਿੱਚ ਸੈਕਿੰਡ ਨੰਬਰ ਤੇ ਪੋਜੀਸ਼ਨ ਦੇ ਉੱਪਰ, ਕਿਉਂਕਿ ਸੁਪਰੀਮ ਲੀਡਰ ਅਯੋਤੁੱਲਾ ਅਲ ਖਮੇਨੀ ਨੇ ਔਰ ਉਸ ਤੋਂ ਨੀਚੇ ਇੱਕ ਸਟੈਪ ਨੀਚੇ ਜਿਹੜੇ ਰਾਸ਼ਟਰਪਤੀ ਦਾ ਅਹੁਦਾ ਜਿਹੜਾ ਈਰਾਨ ਦੇ ਵਿੱਚ ਹੁੰਦਾ ਹੈ, ਔਰ ਏਡੇ ਬੜੇ ਅਹੁਦਾ ਦਾ ਜੋ ਹੈਲੀਕਾਪਟਰ Crash ਦੇ ਵਿੱਚ ਇਸ ਤਰੀਕੇ ਦੇ ਨਾਲ ਜਾਨ ਜਾਣੀ, ਆਪਣੇ ਆਪ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਨੇ। ਔਰ ਜਦੋਂ ਈਰਾਨ ਦੀ ਗੱਲ ਕਰਦੇ ਹਾਂ ਤਾਂ 2020 ਦਾ ਉਹ ਵਾਕਿਆ ਯਾਦ ਆਉਂਦਾ ਜਦੋਂ ਇਰਾਕ, ਯਾਨੀ ਇਰਾਕ ਦੇ ਵਿੱਚ ਬਗਦਾਦ ਦੇ ਵਿੱਚ ਯੂਐਸ ਦੀ ਡਰੋਨ ਸਟ੍ਰਾਈਕ ਦੇ ਵਿੱਚ ਈਰਾਨ ਦੇ ਕਮਾਂਡਰ ਕਾਸਿਮ ਸੁਲੇਮਾਨੀ, ਉਹਨਾਂ ਦੀ ਡੈਥ ਹੋਈ ਸੀ। ਉਸ ਵੇਲੇ ਕੌਮਾਂਤਰੀ ਰਾਜਨੀਤੀ ਜਿਹੜੀ ਹੈ ਬਹੁਤ ਜ਼ਿਆਦਾ ਭਖੀ ਸੀ। ਖੈਰ, ਹੁਣ ਇਨਵੈਸਟੀਗੇਸ਼ਨ ਦਾ ਮਸਲਾ ਹੈ ਕਿ ਆਖਰ ਪੂਰਾ ਘਟਨਾਕ੍ਰਮ ਵਾਪਰਿਆ ਕਿਵੇਂ ਹੈ।